ਬੀਜੇਪੀ ਵਾਲੇ ਉਹ ਤਾਂ ਡਰਾ ਕੇ ਚਲੇ ਜਾਂਦੇ ਇੱਥੇ। ਪ੍ਰਧਾਨ ਮੰਤਰੀ ਆਇਆ, ਗ੍ਰਹਿ ਮੰਤਰੀ ਆਇਆ, ਪੰਜਾਬੀਆਂ ਨੂੰ ਧਮਕੀ ਦੇ ਕੇ ਚਲਾ ਗਿਆ, ਕਹਿੰਦਾ ਚਾਰ ਤਰੀਕ ਤੋਂ ਬਾਅਦ Bhagwant Mann ਦੀ ਸਰਕਾਰ ਤੋੜ ਦਾਂਗੇ। ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ? ਬਾਨਵੇਂ ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ, ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ, ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ। ਹਿੰਮਤ ਹੈ ਕਿ ਸਰਕਾਰ ਤੋੜ ਦੋਗੇ ਸਾਡੀ? ਉਹ ਤੁਸੀਂ ਆਪਣੀ ਸਰਕਾਰ ਬਚਾ ਲਓ, ਉਹੀ ਬਹੁਤ ਹੈ। ਤੁਸੀਂ ਆਪਣੀ ਬਚਾ ਲਓ ਸੈਂਟਰ 'ਚ। ਧਮਕੀਆਂ ਦੇ ਜਾਂਦੇ ਆ ਜੀ ਜਗ੍ਹਾ ਜਗ੍ਹਾ ਤੇ ਆ ਕੇ। ਲੋਕ ਸਭਾ ਦੀਆਂ ਵੋਟਾਂ ਮੰਗਣ ਆਏ ਹੋ, ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ। ਇਹ ਕਿੱਧਰ ਨੂੰ ਜਾਂਦੀ ਹੈ ਗੱਲ? ਇਹਨਾਂ ਨੂੰ ਐਂ ਲੱਗਦਾ ਸ਼ਾਇਦ ਅਸੀਂ ਬਾਕੀਆਂ ਵਾਂਗੂ ਖਰੀਦ ਲਾਂਗੇ। ਉਹ Bhagwant Mann ਹੈ, ਉਹ ਖਰੀਦਿਆ ਤਾਂ ਉਹ ਜਾਂਦਾ ਜਿਹੜਾ ਮੰਡੀ 'ਚ ਹੋਵੇ, ਜਿਹੜਾ ਮੰਡੀ 'ਚ ਨਹੀਂ ਹੈਗਾ ਉਹਦੀ ਕੀਮਤ ਕੀ ਲਾਉਂਗੇ? ਤੁਹਾਡਾ ਤੁਹਾਡਾ ਹਜ਼ਾਰਾਂ ਕਰੋੜ, ਤੁਹਾਡਾ ਫਲਾਨਾ ਧਮਕਾ ਕੁਛ ਨਹੀਂ ਚੱਲੂ, ਨਾ ਧਮਕੀ ਚੱਲੂ। ਪੰਜਾਬੀਆਂ ਮੁਲਕ ਲੈ ਕੇ ਦਿੱਤਾ ਸੀ, ਅੱਸੀ ਪਰਸੈਂਟ ਤੋਂ ਬਾਅਦ ਕੁਰਬਾਨੀਆਂ ਸਾਡੀਆਂ ਨੇ। ਅੱਜ ਵੀ ਬਾਰਡਰਾਂ ਤੇ ਅਸੀਂ ਖੜੇ ਆ। ਇਹ ਨਾ ਸੋਚ ਲਿਓ ਕਿ ਪੰਜਾਬੀਆਂ ਨੂੰ ਧਮਕੀ ਦੇ ਜਾਓਗੇ ਇੱਥੇ ਆ ਕੇ। ਪਿਆਰ ਨਾਲ ਪੰਜਾਬੀਆਂ ਤੋਂ ਜੋ ਮਰਜ਼ੀ ਕਰਾ ਲਓ, ਪਰ ਜਦੋਂ ਪੰਜਾਬੀ ਆਪਣੀ ਅਣਖ ਆਬਰੂ ਤੇ ਆ ਜਾਂਦਾ ਫਿਰ ਉਹ ਜਵਾਬ ਦੇਣਾ ਵੀ ਜਾਣਦਾ। ਕਿਸਾਨ ਬੈਠੇ ਰਹੇ ਡੇਢ ਸਾਲ ਉੱਥੇ, ਸਾਢੇ ਸੱਤ ਸੌ ਸ਼ਹੀਦ ਹੋ ਗਿਆ। ਮੰਗਣੀ ਪਈ ਨਾ ਮਾਫੀ ਫਿਰ ਮੋਦੀ ਨੂੰ ਕਿ ਮੈਥੋਂ ਗਲਤ ਹੋ ਗਿਆ ਕੰਮ, ਨਹੀਂ ਤਾਂ ਕਿਸੇ ਤੋਂ ਮੰਗੀ ਮਾਫੀ। ਸੋ ਵੀਰੋ, ਇਹ ਗਿੱਦੜ ਭੰਬੂਕੀਆਂ ਕਿਸੇ ਹੋਰ ਨੂੰ ਦੇਣ, ਅਸੀਂ ਤਾਂ ਪੰਜਾਬ ਵਾਲਿਆਂ ਨਾਲ ਖੜੇ ਹੋ, ਦੋਨੇ ਹੱਥ ਉੱਪਰ ਚੱਕ ਕੇ।